ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਸੀਰੀਆ ਦੀ ਰਾਜਧਾਨੀ ਦਮਿਸ਼ਕ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੌਦਾਗਰ ਰਹਿੰਦਾ ਸੀ। ਉਸ ਦਾ ਇੱਕ ਬੇਟਾ ਸੀ ਜਿਸ ਦਾ ਨਾਮ ਸੁਲਤਾਨ ਸੀ। ਸੌਦਾਗਰ ਨੇ ਦਿਨ ਰਾਤ ਮਿਹਨਤ ਕਰਕੇ ਪਾਈ ਪਾਈ ਜਮ੍ਹਾਂ ਕੀਤੀ ਸੀ। ਹੁਣ ਉਸ ਦਾ ਨਾਮ ਸ਼ਹਿਰ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚ ਹੁੰਦਾ ਸੀ। ਇਸ ਦੇ ਬਾਵਜੂਦ ਵੀ ਉਹ ਬਹੁਤ ਜ਼ਿਆਦਾ ਸਾਦੀ ਜ਼ਿੰਦਗੀ ਬਤੀਤ ਕਰਦਾ ਸੀ। ਇੱਕ ਦਿਨ ਅਚਾਨਕ ਸੌਦਾਗਰ ਦੀ ਸਿਹਤ ਖਰਾਬ ਹੋ ਗਈ। ਇਲਾਜ ਨਾਲ ਕੋਈ ਫਰਕ ਨਾ ਪਿਆ, ਜਿਸ ਕਰਕੇ ਸੌਦਾਗਰ ਚੱਲ ਵਸਿਆ। ਸੌਦਾਗਰ ਦੀ ਮੌਤ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਉਸ ਦੇ ਪੁੱਤਰ ਸੁਲਤਾਨ ਕੋਲ ਆ ਗਈ। ਇੰਨੀ ਜ਼ਿਆਦਾ ਦੌਲਤ ਪਾ ਕੇ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਬਿਨਾਂ ਕਿਸੇ ਮਿਹਨਤ ਦੇ ਮਿਲੇ ਪੈਸੇ ਨੂੰ ਉਹ ਦੋਨਾਂ ਹੱਥਾਂ ਨਾਲ ਲੁਟਾਉਣ ਲੱਗਿਆ। ਉਸ ਦੀ ਹਵੇਲੀ ਦੇ ਵਿੱਚ ਦਿਨ ਰਾਤ ਉਸ ਦੇ ਖਾਣ ਪੀਣ ਵਾਲੇ ਦੋਸਤਾਂ ਦਾ ਮੇਲਾ ਲੱਗਿਆ ਰਹਿੰਦਾ। ਹਰ ਰੋਜ਼ ਸ਼ਹਿਰ ਦੇ ਕਿਸੇ ਨਾ ਕਿਸੇ ਅਮੀਰ ਆਦਮੀ ਜਾਂ ਸਰਕਾਰੀ ਅਫਸਰ ਦੀ ਦਾਵਤ ਹੁੰਦੀ, ਜਿਸ ਉੱਪਰ ਉਹ ਦਿਲ ਖੋਲ੍ਹ ਕੇ ਪੈਸੇ ਖਰਚ ਕਰਦਾ। ਹੌਲੀ-ਹੌਲੀ ਉਸ ਦਾ ਸਾਰਾ ਰੁਪਇਆ ਪੈਸਾ ਖਤਮ ਹੋਣ ਲੱਗਿਆ। ਫਿਰ ਇੱਕ ਦਿਨ ਅਜਿਹਾ ਵੀ ਆਇਆ ਜਦੋਂ ਉਸ ਦੇ ਕੋਲ ਇੱਕ ਫੁੱਟੀ ਕੌਡੀ ਵੀ ਨਾ ਬਚੀ। ਜਦੋਂ ਉਸ ਦੇ ਦਰਵਾਜ਼ੇ ਤੇ ਗਰੀਬੀ ਨੇ ਦਸਤਕ ਦੇਣੀ ਸ਼ੁਰੂ ਕੀਤੀ ਤਾਂ ਉਸਨੇ ਆਪਣੀ ਜ਼ਮੀਨ ਜਾਇਦਾਦ ਵੇਚਣੀ ਸ਼ੁਰੂ ਕਰਤੀ, ਪਰ ਲੱਛਣ ਉਹਦੇ ਫਿਰ ਵੀ ਉਹੀ ਰਹੇ। ਫਜ਼ੂਲ ਖਰਚੀ ਵਿੱਚ ਉਸਨੇ ਭੋਰਾ ਕਮੀ ਨਾ ਕੀਤੀ। ਅਖੀਰ ਉਹੀ ਹੋਇਆ ਜਿਹੜਾ ਹੋਣਾ ਚਾਹੀਦਾ ਸੀ। ਹੌਲੀ-ਹੌਲੀ ਉਸ ਦੀ ਸਾਰੀ ਜ਼ਮੀਨ ਜਾਇਦਾਦ ਵਿਕ ਗਈ ਤੇ ਉਹ ਕੌਡੀ ਕੌਡੀ ਦਾ ਮੁਹਤਾਜ ਹੋ ਗਿਆ। ਦੋ ਤਿੰਨ ਵਾਰ ਭੁੱਖੇ ਰਹਿਣਾ ਪਿਆ ਤਾਂ ਨਾਨੀ ਯਾਦ ਆ ਗਈ। ਹੁਣ ਉਸਨੇ ਸੋਚਿਆ ਕਿ ਚਲੋ ਕੋਈ ਕੰਮਕਾਰ ਕਰ ਲੈਂਦਾ ਹਾਂ ਤਾਂ ਕਿ ਜਿਹੜਾ ਕਮਾਵਾਂਗਾ ਉਸ ਨਾਲ ਘੱਟੋ ਘੱਟ ਢਿੱਡ ਤਾਂ ਭਰ ਸਕਾਂਗਾ। ਪਰ ਉਸ ਨੂੰ ਕੰਮ ਤਾਂ ਕੋਈ ਆਉਂਦਾ ਹੀ ਨਹੀਂ ਸੀ। ਲਾਚਾਰ ਮੂੰਹ ਤੇ ਕੱਪੜਾ ਬੰਨ੍ਹ ਮੂੰਹ ਛੁਪਾ ਕੇ ਮੰਡੀ ਦੇ ਵਿੱਚ ਗਿਆ ਕਿ ਉੱਥੇ ਜਾ ਕੇ ਮਜ਼ਦੂਰੀ ਹੀ ਕਰ ਲਵਾਂਗਾ। ਲੇਕਿਨ ਉੱਥੇ ਤਾਂ ਪਹਿਲਾਂ ਹੀ ਮਜ਼ਦੂਰਾਂ ਦੀ ਭੀੜ ਸੀ। ਉਸ ਨੂੰ ਕਿਸੇ ਨੇ ਕੰਮ ਨਾ ਦਿੱਤਾ। ਨਵਾਂ ਜਾਣ ਕੇ ਸਾਰੇ ਜਾਣੇ ਉਸ ਨੂੰ ਕੰਮ ਦੇਣ ਤੋਂ ਹਿਚਕਿਚਾ ਰਹੇ ਸਨ। ਹੈਰਾਨ ਪਰੇਸ਼ਾਨ ਉਹ ਇੱਧਰ ਉੱਧਰ ਭਟਕ ਰਿਹਾ ਸੀ ਕਿ ਅਚਾਨਕ ਉਸ ਦੀ ਨਜ਼ਰ ਇੱਕ ਬੁੱਢੇ ਆਦਮੀ ਤੇ ਪਈ, ਜੋ ਕਿ ਬਹੁਤ ਕੀਮਤੀ ਲਿਬਾਸ ਪਹਿਨੀ ਘੁੰਮ ਰਿਹਾ ਸੀ। ਗੌਰ ਨਾਲ ਦੇਖਿਆ ਤਾਂ ਸ਼ਕਲ ਜਾਣੀ ਪਹਿਚਾਣੀ ਲੱਗੀ। ਕਰੀਬ ਗਿਆ ਤਾਂ ਖੁਸ਼ੀ ਨਾਲ ਉਛਲ ਪਿਆ। ਉਹ ਉਸ ਦਾ ਦੂਰ ਦਾ ਰਿਸ਼ਤੇਦਾਰ ਚਾਚਾ ਸ਼ੇਖ ਨੂਰ ਉਦੀਨ ਸੀ, ਜੋ ਕਾਰੋਬਾਰ ਦੇ ਸਿਲਸਿਲੇ ਵਿੱਚ ਦਮਿਸ਼ਕ ਸ਼ਹਿਰ ਤੋਂ ਬਾਹਰ ਰਹਿੰਦਾ ਸੀ। ਸਾਲਾਂ ਬਾਅਦ ਇੱਕ ਅੱਧੀ ਵਾਰ ਉਹ ਘਰ ਗੇੜਾ ਮਾਰਦਾ ਸੀ। ਸੁਲਤਾਨ ਭੱਜਦਾ ਹੋਇਆ ਸ਼ੇਖ ਦੇ ਕੋਲ ਗਿਆ ਅਤੇ ਬਹੁਤ ਅਦਬ ਦੇ ਨਾਲ ਉਸ ਨੂੰ ਨਮਸਕਾਰ ਕਰਨ ਲੱਗਿਆ।
ਬੁੱਢੇ ਸ਼ੇਖ ਨੇ ਉਸ ਨੂੰ ਬਹੁਤ ਗੌਰ ਦੇ ਨਾਲ ਦੇਖਿਆ ਅਤੇ ਬੋਲਿਆ, "ਓ ਸੁਲਤਾਨ ਤੂੰ? ਪਰ ਤੂੰ ਇਹ ਆਪਣੀ ਕੀ ਹਾਲਤ ਬਣਾ ਰੱਖੀ ਹੈ?" ਸੁਲਤਾਨ ਨੇ ਸ਼ੇਖ ਚਾਚਾ ਨੂੰ ਆਪਣੀ ਦੁੱਖ ਭਰੀ ਕਹਾਣੀ ਸੁਣਾਈ ਅਤੇ ਫਿਰ ਸਿਰ ਝੁਕਾ ਕੇ ਬੋਲਿਆ, "ਚਾਚਾ ਜੀ, ਮੇਰੇ ਤੋਂ ਬਦਨਸੀਬ ਇਨਸਾਨ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ।" ਸ਼ੇਖ ਨੂਰ ਉਦੀਨ ਚੁੱਪਚਾਪ ਖੜ੍ਹਾ ਸੁਲਤਾਨ ਦੀ ਗੱਲ ਸੁਣ ਰਿਹਾ ਸੀ। ਫਿਰ ਜਦੋਂ ਉਹ ਚੁੱਪ ਹੋਇਆ ਤਾਂ ਬੋਲਿਆ, "ਖੈਰ, ਜੋ ਹੋਇਆ ਸੋ ਹੋਇਆ। ਹੁਣ ਤੂੰ ਮੇਰੇ ਨਾਲ ਚੱਲ ਅਤੇ ਕੰਮਕਾਰ ਦੇ ਵਿੱਚ ਮੇਰਾ ਹੱਥ ਵਟਾ। ਅਗਰ ਤੂੰ ਮਿਹਨਤ ਨਾਲ ਕੰਮ ਕੀਤਾ ਅਤੇ ਬੁਰੀ ਸੰਗਤ ਦੇ ਵਿੱਚ ਨਾ ਪਿਆ, ਸ਼ਰੀਫ ਬਣ ਕੇ ਰਿਹਾ, ਤਾਂ ਦੁਨੀਆ ਦਾ ਕੋਈ ਵੀ ਦੁੱਖ ਤੇਰੇ ਆਸ-ਪਾਸ ਨਹੀਂ ਭਟਕ ਸਕੇਗਾ। ਅੰਨ੍ਹਾ ਕੀ ਚਾਹੇ, ਬਸ ਦੋ ਅੱਖਾਂ।" ਸੁਲਤਾਨ ਰਾਜੀ ਹੋ ਗਿਆ। ਸ਼ੇਖ ਨੂਰੁਦੀਨ ਉਸ ਨੂੰ ਆਪਣੇ ਘਰ ਲੈ ਗਿਆ। ਘਰ ਕੀ ਸੀ, ਉਹ ਤਾਂ ਪੂਰਾ ਮਹਿਲ ਸੀ, ਜਿਸ ਵਿੱਚ ਵੀਹ ਪੱਚੀ ਕਮਰੇ, ਵੱਡੇ ਵੱਡੇ ਵਰਾਂਡੇ ਅਤੇ ਅੱਗੇ ਪਿੱਛੇ ਫਲਦਾਰ ਦਰੱਖਤਾਂ ਦੇ ਬਾਗ ਲੱਗੇ ਹੋਏ ਸਨ। ਸੁਲਤਾਨ ਉਹਨਾਂ ਬਰਾਂਡਿਆਂ ਅਤੇ ਕਮਰਿਆਂ ਦੇ ਅੱਗੋਂ ਦੀ ਹੁੰਦਾ ਹੋਇਆ ਉਹ ਇੱਕ ਅਜੀਬ ਬਰਾਂਡੇ ਅੱਗੋਂ ਲੰਘਣ ਲੱਗਿਆ ਤਾਂ ਹੈਰਾਨੀ ਨੇ ਉਸ ਦੇ ਪੈਰ ਫੜ ਲਏ। ਉਹ ਬੁੱਤ ਬਣ ਕੇ ਖੜ੍ਹੇ ਦਾ ਖੜ੍ਹਾ ਰਹਿ ਗਿਆ। ਉਸ ਬਰਾਂਡੇ ਦੇ ਵਿੱਚ ਚਾਰ ਬੁੱਢੇ ਇੱਕ ਦਾਇਰੇ ਦੇ ਵਿੱਚ ਸਿਰ ਝੁਕਾ ਕੇ ਬੈਣ ਪਾ ਰਹੇ ਸਨ। ਥੋੜ੍ਹੀ ਦੇਰ ਬਾਅਦ ਉਹ ਸਿਰ ਉੱਪਰ ਨੂੰ ਚੁੱਕ ਕੇ ਲੰਬਾ ਠੰਡਾ ਸਾਹ ਭਰਦੇ ਅਤੇ ਫਿਰ ਦੁਬਾਰਾ ਸਿਰ ਝੁਕਾ ਕੇ ਰੋਣ ਲੱਗਦੇ। ਸ਼ੇਖ ਨੂਰ ਉਦੀਨ ਨੇ ਉਹਨਾਂ ਬੁੱਢਿਆਂ ਦੇ ਵੱਲ ਅਫਸੋਸਜਨਕ ਨਿਗਾਹ ਦੇ ਨਾਲ ਦੇਖਿਆ ਅਤੇ ਫਿਰ ਉਹਨਾਂ ਦੀ ਤਰ੍ਹਾਂ ਆਹ ਭਰ ਕੇ ਬੋਲਿਆ, "ਤੂੰ ਮੇਰੀ ਅਤੇ ਇਹਨਾਂ ਬੁੱਢਿਆਂ ਦੀ ਦੇਖਭਾਲ ਕਰਨੀ ਹੈ। ਜ਼ਰੂਰਤ ਦੀ ਹਰ ਇੱਕ ਚੀਜ਼ ਸਾਨੂੰ ਸਮੇਂ ਤੇ ਮਿਲਦੀ ਰਹੇ, ਸਾਨੂੰ ਕਿਸੇ ਵੀ ਕਿਸਮ ਦੀ ਤਕਲੀਫ ਨਾ ਹੋਵੇ। ਲੇਕਿਨ ਇੱਕ ਗੱਲ ਦਾ ਸਖਤੀ ਨਾਲ ਖਿਆਲ ਰੱਖਣਾ, ਕਦੇ ਭੁੱਲ ਕੇ ਵੀ ਇਹ ਨਾ ਪੁੱਛਣਾ ਕਿ ਅਸੀਂ ਇਹ ਦੁਖੀ ਹੋ ਕੇ ਰੋਂਦੇ ਕਿਉਂ ਹਾਂ। ਬੋਲ, ਵਾਅਦਾ ਕਰਦਾ ਏਂ?" ਸੁਲਤਾਨ ਨੇ ਵਾਅਦਾ ਕਰ ਲਿਆ। ਹਾਲਾਂਕਿ ਉਹ ਜਾਣਨਾ ਚਾਹੁੰਦਾ ਸੀ ਕਿ ਇਹ ਬੁੱਢੇ, ਜਿਨ੍ਹਾਂ ਕੋਲ ਦੁਨੀਆ ਦੀ ਹਰ ਇੱਕ ਚੀਜ਼ ਮੌਜੂਦ ਹੈ, ਇਹ ਇੰਨੇ ਦੁਖੀ ਕਿਉਂ ਹਨ। ਹੁਣ ਦਿਨ ਗੁਜ਼ਰਦੇ ਗਏ, ਬੁੱਢੇ ਰੋਂਦੇ ਰਹੇ। ਸੁਲਤਾਨ ਉਹਨਾਂ ਦੀ ਦੇਖਭਾਲ ਕਰਦਾ ਰਿਹਾ। ਸ਼ੇਖ ਨੂਰੁਦੀਨ ਇਸ ਤੋਂ ਬਹੁਤ ਖੁਸ਼ ਸੀ। ਉਸਨੇ ਵਸੀਅਤ ਕਰ ਦਿੱਤੀ ਕਿ ਉਸ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਦਾ ਵਾਰਿਸ ਸੁਲਤਾਨ ਹੋਵੇਗਾ। ਦੋ ਸਾਲ ਇਸੇ ਤਰ੍ਹਾਂ ਬੀਤ ਗਏ। ਬੁੱਢੇ ਹੁਣ ਬਹੁਤ ਕਮਜ਼ੋਰ ਹੋ ਗਏ ਸਨ। ਉਹਨਾਂ ਦਾ ਅੰਤ ਸਮਾਂ ਨਜ਼ਦੀਕ ਆ ਗਿਆ ਸੀ। ਇੱਕ ਦਿਨ ਸਵੇਰੇ ਸੁਲਤਾਨ ਸੌਂ ਕੇ ਉੱਠਿਆ ਤਾਂ ਪਤਾ ਚੱਲਿਆ ਕਿ ਇੱਕ ਬੁੱਢਾ ਇਸ ਦੁਨੀਆ ਤੋਂ ਕੂਚ ਕਰ ਗਿਆ ਹੈ। ਇੱਕ ਹਫ਼ਤੇ ਬਾਅਦ ਦੂਸਰਾ ਵੀ ਚੱਲ ਵਸਿਆ ਅਤੇ ਅਗਲੇ ਦਸ ਪੰਦਰਾਂ ਦਿਨਾਂ ਵਿੱਚ ਬਾਕੀ ਦੋ ਬੁੱਢੇ ਵੀ ਰੱਬ ਨੂੰ ਪਿਆਰੇ ਹੋ ਗਏ। ਹੁਣ ਉਸ ਹਵੇਲੀ ਦੇ ਵਿੱਚ ਸੁਲਤਾਨ ਅਤੇ ਸ਼ੇਖ ਨੂਰ ਉਦੀਨ ਹੀ ਰਹਿ ਗਏ ਸਨ।
ਕੁਝ ਦਿਨਾਂ ਬਾਅਦ ਸ਼ੇਖ ਵੀ ਬਿਮਾਰ ਪੈ ਗਿਆ ਅਤੇ ਉਸ ਦੇ ਬਚਣ ਦੀ ਕੋਈ ਉਮੀਦ ਨਾ ਰਹੀ। ਇਹ ਦੇਖ ਕੇ ਸੁਲਤਾਨ ਨੇ ਉਸ ਨੂੰ ਕਿਹਾ, ਚਾਚਾ ਜਾਨ, ਮੈਂ ਹੁਣ ਤੱਕ ਤੁਹਾਡੇ ਹੁਕਮ ਦੀ ਪਾਲਣਾ ਕੀਤੀ ਹੈ। ਕਦੇ ਇਹ ਨਾ ਪੁੱਛਿਆ ਕਿ ਤੁਸੀਂ ਅਤੇ ਤੁਹਾਡੇ ਸਾਥੀ ਐਨੇ ਉਦਾਸ ਅਤੇ ਗਮਗੀਨ ਕਿਉਂ ਰਹਿੰਦੇ ਸਨ, ਲੇਕਿਨ ਹੁਣ ਤੁਹਾਡਾ ਆਖਰੀ ਸਮਾਂ ਆ ਗਿਆ ਹੈ। ਹੁਣ ਤਾਂ ਦੱਸ ਦਵੋ ਕਿ ਤੁਸੀਂ ਲੋਕ ਐਨੇ ਦੁਖੀ ਕਿਉਂ ਸੀ? ਸ਼ੇਖ ਨੂਰੁਦੀਨ ਆਹ ਭਰ ਕੇ ਬੋਲਿਆ, ਬੇਟਾ, ਤੈਨੂੰ ਇਹ ਗੱਲ ਨਹੀਂ ਪੁੱਛਣੀ ਚਾਹੀਦੀ ਸੀ, ਲੇਕਿਨ ਹੋ ਸਕਦਾ ਹੈ ਕਿ ਮੈਂ ਤੈਨੂੰ ਆਪਣੇ ਅਤੇ ਆਪਣੇ ਸਾਥੀਆਂ ਦੇ ਦੁੱਖ ਦਾ ਕਾਰਨ ਦੱਸ ਦਵਾਂ, ਤਾਂ ਕਿ ਜਿਸ ਨਾਲ ਤੂੰ ਇਸ ਦੁੱਖ ਦਰਦ ਤੋਂ ਮਹਿਫੂਜ਼ ਰਹੇ ਜਿਸ ਵਿੱਚ ਅਸੀਂ ਸਾਰੇ ਪੂਰੀ ਜ਼ਿੰਦਗੀ ਫਸੇ ਰਹੇ ਹਾਂ। ਐਨਾ ਕਹਿ ਕੇ ਸ਼ੇਖ ਥੋੜ੍ਹਾ ਉੱਠਿਆ, ਢੂਈ ਪਿੱਛੇ ਸਿਰਹਾਣੇ ਦਾ ਸਹਾਰਾ ਲੈ ਕੇ ਬੈਠਿਆ ਅਤੇ ਫਿਰ ਇੱਕ ਹੱਥ ਨਾਲ ਸਾਹਮਣੇ ਇੱਕ ਬੰਦ ਦਰਵਾਜ਼ੇ ਦੇ ਵੱਲ ਇਸ਼ਾਰਾ ਕਰਕੇ ਬੋਲਿਆ, ਇਹ ਦਰਵਾਜ਼ਾ ਕਦੇ ਨਾ ਖੁੱਲ੍ਹਣਾ। ਅਗਰ ਤੂੰ ਮੇਰੀ ਇਹ ਨਸੀਹਤ ਨਾ ਮੰਨੀ ਤਾਂ ਤੇਰਾ ਵੀ ਇਹੀ ਹਾਲ ਹੋਵੇਗਾ ਜਿਹੜਾ ਸਾਡਾ ਹੋਇਆ ਹੈ। ਐਨਾ ਕਹਿ ਕੇ ਸ਼ੇਖ ਨੇ ਇੱਕ ਲੰਬਾ ਸਾਹ ਲਿਆ ਅਤੇ ਚੱਲ ਵਸਿਆ। ਸ਼ੇਖ ਨੂਰ ਉਦੀਨ ਦੀ ਮੌਤ ਤੋਂ ਬਾਅਦ ਉਸ ਦੀ ਸਾਰੀ ਜਾਇਦਾਦ ਦਾ ਵਾਰਿਸ ਸੁਲਤਾਨ ਬਣਿਆ। ਹੁਣ ਉਹ ਇੱਕ ਆਰਾਮਦਾਇਕ ਜ਼ਿੰਦਗੀ ਬਤੀਤ ਕਰਨ ਲੱਗਿਆ। ਉਹ ਬਹੁਤ ਖੁਸ਼ ਸੀ ਕਿ ਕਿਸਮਤ ਨੇ ਇੱਕ ਵਾਰ ਫਿਰ ਉਸ ਦਾ ਸਾਥ ਦਿੱਤਾ। ਇਸ ਵਾਰ ਉਸਨੇ ਆਪਣੀਆਂ ਪਿਛਲੀਆਂ ਗਲਤੀਆਂ ਨੂੰ ਨਾ ਦੁਹਰਾਉਣ ਦਾ ਫੈਸਲਾ ਕਰ ਲਿਆ ਸੀ। ਐਦਾਂ ਹੀ ਚਲਦੇ ਕਾਫੀ ਸਮਾਂ ਬੀਤ ਗਿਆ। ਇੱਕ ਦਿਨ ਸੁਲਤਾਨ ਉਸੇ ਦਰਵਾਜ਼ੇ ਕੋਲ ਦੀ ਗੁਜ਼ਰਿਆ ਜਿਸ ਨੂੰ ਸ਼ੇਖ ਨੂਰ ਉਦੀਨ ਨੇ ਖੋਲ੍ਹਣ ਤੋਂ ਮਨ੍ਹਾ ਕੀਤਾ ਸੀ। ਉਸਨੇ ਸਖਤ ਹਿਦਾਇਤ ਕੀਤੀ ਸੀ ਕਿ ਜੇ ਤੂੰ ਇਸ ਦਰਵਾਜ਼ੇ ਨੂੰ ਖੋਲ੍ਹਿਆ ਤਾਂ ਤੇਰਾ ਹਾਲ ਵੀ ਸਾਡੇ ਵਰਗਾ ਹੋ ਜਾਵੇਗਾ। ਉਸ ਨੂੰ ਆਪਣੇ ਚਾਚੇ ਦੇ ਉਹ ਅਲਫਾਜ਼ ਯਾਦ ਸਨ ਜਿਹੜੇ ਉਸਨੇ ਮਰਦੇ ਸਮੇਂ ਕਹੇ ਸਨ, ਲੇਕਿਨ ਉਹ ਇਨਸਾਨ ਸੀ। ਦਿਲਚਸਪੀ ਉਸ ਦੇ ਅੰਦਰ ਭਰ ਗਈ। ਉਹ ਆਪਣੇ ਦਿਲ ਤੇ ਕਾਬੂ ਨਾ ਰੱਖ ਸਕਿਆ। ਉਸਨੇ ਸੋਚਿਆ ਕਿ ਦੇਖਾਂ ਤਾਂ ਸਹੀ ਕਿ ਇਸ ਦਰਵਾਜ਼ੇ ਦੇ ਅੰਦਰ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ ਜਿਸ ਨੂੰ ਦੇਖਣ ਲਈ ਉਸ ਦੇ ਚਾਚੇ ਨੇ ਮਨ੍ਹਾ ਕੀਤਾ ਸੀ। ਉਸ ਦੇ ਦਿਮਾਗ ਨੇ ਉਸ ਨੂੰ ਬਹੁਤ ਸਮਝਾਇਆ ਕਿ ਇਹ ਕੰਮ ਨਾ ਕਰ, ਲੇਕਿਨ ਅਖੀਰ ਉਹ ਆਪਣੇ ਦਿਲ ਦੇ ਹੱਥੋਂ ਮਜਬੂਰ ਹੋ ਗਿਆ ਅਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਨਿਗਾਹ ਮਾਰੀ। ਦਰਵਾਜ਼ੇ ਦੇ ਅੰਦਰ ਥੱਲੇ ਨੂੰ ਪੱਥਰ ਦੀਆਂ ਪੌੜੀਆਂ ਬਣੀਆਂ ਸਨ, ਜਿਹੜੀਆਂ ਇੱਕ ਲੰਬੀ ਜਿਹੀ ਸੁਰੰਗ ਦੇ ਵੱਲ ਨੂੰ ਜਾਂਦੀਆਂ ਸਨ। ਸੁਲਤਾਨ ਅੰਦਰ ਉਸ ਸੁਰੰਗ ਦੇ ਵੱਲ ਨੂੰ ਤੁਰ ਪਿਆ। ਸੁਰੰਗ ਦੇ ਅਖੀਰ ਵਿੱਚ ਇੱਕ ਮੱਧਮ ਜਿਹੀ ਰੌਸ਼ਨੀ ਟਿਮਟਿਮਾ ਰਹੀ ਸੀ। ਸੁਲਤਾਨ ਦੇ ਪੈਰ ਉਸ ਰੌਸ਼ਨੀ ਦੇ ਵੱਲ ਨੂੰ ਵੱਧਦੇ ਗਏ। ਅਖੀਰ ਉਹ ਚਲਦੇ ਚਲਦੇ ਸੁਰੰਗ ਦੇ ਆਖਰੀ ਹਿੱਸੇ ਉਸ ਰੌਸ਼ਨੀ ਦੇ ਕੋਲ ਪਹੁੰਚ ਗਿਆ। ਉਹ ਸੁਰੰਗ ਇੱਕ ਲੰਬੇ ਚੌੜੇ ਮੈਦਾਨ ਦੇ ਵਿੱਚ ਜਾ ਕੇ ਨਿਕਲਦੀ ਸੀ। ਹੁਣ ਸੁਲਤਾਨ ਉਸ ਮੈਦਾਨ ਦੇ ਵਿੱਚ ਖੜ੍ਹਾ ਇੱਧਰ ਉੱਧਰ ਦੇਖ ਰਿਹਾ ਸੀ ਕਿ ਉਸ ਨੂੰ ਸਾਹਮਣਿਓਂ ਊਂਠਾਂ ਦਾ ਇੱਕ ਕਾਫਿਲਾ ਆਉਂਦਾ ਦਿਖਾਈ ਦਿੱਤਾ। ਉਹ ਊਂਠ ਚਾਰ ਸਨ। ਤਿੰਨਾਂ ਊਂਠਾਂ ਦੇ ਉੱਪਰ ਤਿੰਨ ਆਦਮੀ ਸਵਾਰ ਸਨ ਅਤੇ ਚੌਥਾ ਖਾਲੀ ਸੀ।
ਊਂਠ ਕਰੀਬ ਆਏ ਤਾਂ ਸੁਲਤਾਨ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਜਿਨ੍ਹਾਂ ਸਵਾਰਾਂ ਨੂੰ ਉਹ ਮਰਦ ਸਮਝ ਰਿਹਾ ਸੀ, ਉਹ ਔਰਤਾਂ ਸਨ ਜਿਹੜੀਆਂ ਸ਼ਕਲ ਸੂਰਤ ਤੋਂ ਪਰੀਸਤਾਨ ਦੀਆਂ ਪਰੀਆਂ ਜਾਂ ਫਿਰ ਜੰਨਤ ਦੀਆਂ ਹੂਰਾਂ ਲੱਗ ਰਹੀਆਂ ਸਨ। ਉਹਨਾਂ ਵਿੱਚੋਂ ਇੱਕ ਔਰਤ ਥੱਲੇ ਉਤਰੀ। ਉਸਨੇ ਖਾਲੀ ਊਂਠ ਉੱਪਰ ਸੁਲਤਾਨ ਨੂੰ ਬਿਠਾਇਆ। ਫਿਰ ਉਹ ਕਾਫਿਲਾ ਅੱਗੇ ਰਵਾਨਾ ਹੋ ਗਿਆ। ਰਸਤੇ ਵਿੱਚ ਉਸਨੇ ਉਹਨਾਂ ਔਰਤਾਂ ਨੂੰ ਬਹੁਤ ਪੁੱਛਿਆ ਕਿ ਉਹ ਉਸ ਨੂੰ ਕਿੱਥੇ ਲੈ ਕੇ ਜਾ ਰਹੀਆਂ ਹਨ, ਲੇਕਿਨ ਉਹ ਜਵਾਬ ਦੇ ਵਿੱਚ ਸਿਰਫ ਮੁਸਕਰਾਉਂਦੀਆਂ ਰਹੀਆਂ, ਪਰ ਬੋਲੀਆਂ ਕੁਝ ਨਹੀਂ। ਕੁਝ ਘੰਟਿਆਂ ਦੇ ਬਾਅਦ ਉਹ ਕਾਫਿਲਾ ਇੱਕ ਖੂਬਸੂਰਤ ਅਤੇ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਜਾ ਪਹੁੰਚਿਆ। ਉੱਥੇ ਚਾਰੇ ਪਾਸੇ ਚਹਿਲ ਪਹਿਲ ਦਾ ਮਾਹੌਲ ਸੀ। ਲੋਕ ਆਪਣੇ ਆਪਣੇ ਕੰਮਾਂ ਦੇ ਵਿੱਚ ਵਿਅਸਤ ਸਨ। ਹਰ ਇੱਕ ਇਨਸਾਨ ਦੇ ਚਿਹਰੇ ਉੱਪਰ ਮੁਸਕਰਾਹਟ ਸੀ। ਹਰ ਇਨਸਾਨ ਖੁਸ਼ਹਾਲ ਨਜ਼ਰ ਆ ਰਿਹਾ ਸੀ। ਥੋੜ੍ਹੀ ਦੇਰ ਬਾਅਦ ਉਹ ਕਾਫਿਲਾ ਇੱਕ ਆਲੀਸ਼ਾਨ ਮਹਿਲ ਦੇ ਦਰਵਾਜ਼ੇ ਕੋਲ ਆ ਕੇ ਰੁਕ ਗਿਆ। ਤਿੰਨੋਂ ਔਰਤਾਂ ਉਤਰੀਆਂ ਅਤੇ ਸੁਲਤਾਨ ਨੂੰ ਮਹਿਲ ਦੇ ਅੰਦਰ ਲੈ ਗਈਆਂ। ਅੰਦਰ ਗਿਆ ਤਾਂ ਸੁਲਤਾਨ ਦਾ ਮੂੰਹ ਅੱਡਿਆ ਹੀ ਰਹਿ ਗਿਆ। ਉਹ ਮਹਿਲ ਦੀ ਹਰ ਇੱਕ ਚੀਜ਼ ਨੂੰ ਗੌਰ ਨਾਲ ਦੇਖ ਰਿਹਾ ਸੀ ਅਤੇ ਹੈਰਾਨੀ ਨਾਲ ਦੰਦਾਂ ਥੱਲੇ ਉਂਗਲੀਆਂ ਦਬਾ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹ ਕੋਈ ਸੁਪਨਾ ਦੇਖ ਰਿਹਾ ਹੋਵੇ। ਉਹ ਔਰਤਾਂ ਸੁਲਤਾਨ ਨੂੰ ਸੁੰਦਰ ਬਾਗ, ਬਗੀਚਿਆਂ, ਤਖਤਾਂ, ਖੁਸ਼ਨੁਮਾ ਫੁਫਾਰਿਆਂ ਦੇ ਕੋਲ ਦੀ ਤੋਰਦੇ ਤੋਰਦੇ ਇੱਕ ਬਹੁਤ ਸੋਹਣੇ ਕਮਰੇ ਦੇ ਕੋਲ ਲੈ ਗਈਆਂ, ਜਿੱਥੇ ਇੱਕ ਸੋਨੇ ਦੇ ਪਲੰਘ ਤੇ ਇੱਕ ਸੁੰਦਰ ਔਰਤ ਬੈਠੀ ਸੀ। ਕਮਰਾ ਬਹੁਤ ਹੀ ਸੋਹਣਾ ਅਤੇ ਮਨਮੋਹਕ ਸੀ। ਉਹ ਔਰਤ ਜਿਹੜੀ ਸੋਨੇ ਦੇ ਤਖਤ ਤੇ ਬੈਠੀ ਸੀ, ਉਸਨੇ ਕਿਹਾ, ਅਸੀਂ ਤੇਰਾ ਆਪਣੀ ਸਲਤਨਤ ਦੇ ਵਿੱਚ ਸਵਾਗਤ ਕਰਦੇ ਹਾਂ। ਇੱਥੇ ਸਾਡੀ ਔਰਤਾਂ ਦੀ ਹਕੂਮਤ ਹੈ। ਅਸੀਂ ਇਸ ਨੂੰ ਜੰਨਤ ਬਣਾ ਦਿੱਤਾ ਹੈ। ਇੱਥੇ ਨਾ ਕੋਈ ਚੋਰੀ ਕਰਦਾ ਹੈ ਅਤੇ ਨਾ ਕੋਈ ਡਾਕਾ ਪਾਉਂਦਾ ਹੈ। ਹਰ ਇਨਸਾਨ ਨੂੰ ਹਰ ਜ਼ਰੂਰਤ ਦੀ ਚੀਜ਼ ਉਪਲਬਧ ਕਰਵਾਈ ਜਾਂਦੀ ਹੈ। ਕੋਈ ਗਰੀਬ ਨਹੀਂ ਹੈ, ਕਿਸੇ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ। ਸਾਰੇ ਜਣੇ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਬੋਲੋ, ਤੁਸੀਂ ਸਾਡੀ ਸਲਤਨਤ ਦੇ ਵਿੱਚ ਰਹਿਣਾ ਚਾਹੁੰਦੇ ਹੋ? ਸੁਲਤਾਨ ਬੋਲਿਆ, ਮਲਿਕਾ ਆਲੀਆ, ਇਸ ਜੰਨਤ ਦੇ ਵਿੱਚ ਕਿਸ ਦਾ ਰਹਿਣ ਨੂੰ ਮਨ ਨਹੀਂ ਕਰੇਗਾ? ਤਾਂ ਫਿਰ ਠੀਕ ਹੈ, ਤੁਸੀਂ ਇੱਥੇ ਹੀ ਸਾਡੇ ਕੋਲ ਮਹਿਲ ਦੇ ਵਿੱਚ ਰਹਿਣ ਲੱਗ ਜਾਓ, ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣਾ। ਇਹ ਕਹਿ ਕੇ ਉਸਨੇ ਇੱਕ ਬੰਦ ਦਰਵਾਜ਼ਾ ਦਿਖਾਇਆ ਅਤੇ ਬੋਲੀ ਕਿ ਕਦੇ ਵੀ ਇਸ ਬੰਦ ਦਰਵਾਜ਼ੇ ਨੂੰ ਨਾ ਖੋਲ੍ਹਣਾ, ਨਹੀਂ ਤਾਂ ਤੂੰ ਸਾਰੀ ਉਮਰ ਪਛਤਾਏਂਗਾ। ਸੁਲਤਾਨ ਨੇ ਕਿਹਾ, ਠੀਕ ਹੈ ਮਲਿਕਾ ਸਾਹਿਬ। ਹੁਣ ਸਮਾਂ ਗੁਜ਼ਰਿਆ। ਸੁਲਤਾਨ ਨੂੰ ਉਸ ਸਲਤਨਤ ਦੇ ਵਿੱਚ ਰਹਿੰਦੇ ਇੱਕ ਸਾਲ ਬੀਤ ਗਿਆ ਸੀ। ਇਸ ਦੌਰਾਨ ਉਸਨੇ ਉੱਥੇ ਵਜ਼ੀਰ ਦੀ ਲੜਕੀ ਦੇ ਨਾਲ ਵਿਆਹ ਕਰ ਲਿਆ ਸੀ ਤੇ ਉਹ ਇੱਕ ਪਿਆਰੇ ਜਿਹੇ ਜਵਾਕ ਦਾ ਬਾਪ ਸੀ।
ਉਸ ਦਾ ਹਰ ਇੱਕ ਪਲ ਖੁਸ਼ੀਆਂ ਭਰਿਆ ਸੀ, ਨਾ ਕੋਈ ਫਿਕਰ ਸੀ ਤੇ ਨਾ ਕੋਈ ਗਮ। ਪਰ ਇੱਕ ਚੀਜ਼ ਹਰ ਸਮੇਂ ਉਸ ਦੇ ਦਿਲ ਵਿੱਚ ਖਟਕਦੀ ਰਹਿੰਦੀ ਸੀ। ਉਹ ਇਹ ਪਤਾ ਕਰਨਾ ਚਾਹੁੰਦਾ ਸੀ ਕਿ ਉਸ ਬੰਦ ਦਰਵਾਜ਼ੇ ਦੇ ਅੰਦਰ ਕੀ ਹੈ ਜਿਸ ਨੂੰ ਖੋਲ੍ਹਣ ਤੋਂ ਮਲਿਕਾ ਨੇ ਮਨ੍ਹਾ ਕੀਤਾ ਸੀ। ਇੱਕ ਦਿਨ ਉਹ ਉਸ ਦਰਵਾਜ਼ੇ ਦੇ ਕੋਲੋਂ ਗੁਜ਼ਰ ਰਿਹਾ ਸੀ ਤਾਂ ਦਰਵਾਜ਼ੇ ਦੇ ਕੋਲ ਆ ਕੇ ਉਸ ਦੇ ਪੈਰ ਰੁਕ ਗਏ। ਉਸ ਦੇ ਦਿਲ ਵਿੱਚ ਤਜੱਸੁਸ ਪੈਦਾ ਹੋਇਆ। ਉਸ ਨੇ ਸੋਚਿਆ ਕਿ ਮੈਂ ਆਪਣੇ ਚਾਚੇ ਦਾ ਕਹਿਣਾ ਨਹੀਂ ਸੀ ਮੰਨਿਆ, ਜਿਸ ਕਰਕੇ ਮੈਂ ਦਰਵਾਜ਼ੇ ਨੂੰ ਖੋਲ੍ਹ ਕੇ ਇੱਥੇ ਪਹੁੰਚ ਗਿਆ ਹਾਂ। ਅਗਰ ਮਲਿਕਾ ਦਾ ਕਹਿਣਾ ਨਾ ਮੰਨਿਆ ਤਾਂ ਹੋ ਸਕਦਾ ਹੈ ਕਿ ਇਸ ਤੋਂ ਵੀ ਵਧੀਆ ਜੰਨਤ ਦੇ ਵਿੱਚ ਪਹੁੰਚ ਜਾਵਾਂ, ਜਿਹੜੀ ਇਸ ਨਾਲੋਂ ਵੀ ਜ਼ਿਆਦਾ ਵਧੀਆ ਅਤੇ ਖੂਬਸੂਰਤ ਹੋਵੇ। ਕੀ ਪਤਾ ਉੱਥੇ ਇਹਨਾਂ ਨਾਲੋਂ ਵੀ ਸੋਹਣੀਆਂ ਅਤੇ ਖੂਬਸੂਰਤ ਪਰੀਆਂ ਹੋਣ। ਇਹ ਸੋਚ ਕੇ ਉਸਨੇ ਦਰਵਾਜ਼ੇ ਦਾ ਕੁੰਡਾ ਫੜ ਕੇ ਖਿੱਚਿਆ। ਦਰਵਾਜ਼ਾ ਹਲਕੀ ਜਿਹੀ ਚਿਰਚਿਰਾਹਟ ਦੇ ਨਾਲ ਖੁੱਲ੍ਹ ਗਿਆ। ਉਸ ਦਰਵਾਜ਼ੇ ਦੀਆਂ ਪੌੜੀਆਂ ਵੀ ਇੱਕ ਲੰਬੀ ਜਿਹੀ ਸੁਰੰਗ ਦੇ ਵੱਲ ਨੂੰ ਜਾਂਦੀਆਂ ਸਨ। ਉਹ ਪੌੜੀਆਂ ਉੱਤਰ ਉਸ ਸੁਰੰਗ ਦੇ ਆਖਰੀ ਸਿਰੇ ਤੱਕ ਗਿਆ ਅਤੇ ਜਦੋਂ ਬਾਹਰ ਨਿਕਲਿਆ ਤਾਂ ਸੁਰੰਗ ਇੱਕਦਮ ਉਸ ਦੇ ਪਿੱਛੋਂ ਗਾਇਬ ਹੋ ਗਈ। ਹੁਣ ਉਹ ਇੱਕ ਮੈਦਾਨ ਦੇ ਵਿੱਚ ਖੜ੍ਹਾ ਸੀ। ਉਸਨੇ ਇੱਧਰ-ਉੱਧਰ ਦੇਖਿਆ ਤਾਂ ਉਸ ਨੂੰ ਹਰ ਇੱਕ ਚੀਜ਼ ਜਾਣੀ ਪਹਿਚਾਣੀ ਨਜ਼ਰ ਆਉਣ ਲੱਗੀ। ਉਹ ਆਪਣੇ ਸ਼ਹਿਰ ਦੇ ਵਿੱਚ ਪਹੁੰਚ ਗਿਆ ਸੀ। ਹੁਣ ਉਸ ਨੂੰ ਪਤਾ ਲੱਗ ਗਿਆ ਸੀ ਕਿ ਉਹ ਬੁੱਢੇ ਕਿਉਂ ਹਰ ਸਮੇਂ ਰੋਂਦੇ ਪਿੱਟਦੇ ਰਹਿੰਦੇ ਸਨ। ਹੁਣ ਉਸ ਦੀ ਜ਼ਿੰਦਗੀ ਵੀ ਰੋਂਦੇ ਧੋਂਦੇ ਹੀ ਗੁਜ਼ਰੇਗੀ। ਉਹ ਆਪਣੇ ਉਸ ਖੂਬਸੂਰਤ ਘਰ-ਬਾਰ, ਪਤਨੀ ਅਤੇ ਬੱਚਿਆਂ ਨੂੰ ਯਾਦ ਕਰਦਾ, ਜਿਨ੍ਹਾਂ ਨੂੰ ਉਹ ਜੰਨਤ ਦੇ ਵਿੱਚ ਛੱਡ ਆਇਆ ਸੀ। ਫਿਰ ਉਹ ਧਾਹਾਂ ਮਾਰ-ਮਾਰ ਕੇ ਰੋਂਦਾ। ਇਸੇ ਤਰ੍ਹਾਂ ਉਹ ਰੋਂਦੇ ਧੋਂਦੇ ਇੱਕ ਦਿਨ ਮਰ ਗਿਆ ਅਤੇ ਉਸ ਦਰਵਾਜ਼ੇ ਦਾ ਰਾਜ਼ ਵੀ ਆਪਣੇ ਨਾਲ ਹੀ ਕਬਰ ਵਿੱਚ ਲੈ ਗਿਆ। ਦੋਸਤੋ, ਇਹ ਸੱਚ ਹੈ ਕਿ ਇਨਸਾਨ ਕਿਸੇ ਵੀ ਹਾਲ ਵਿੱਚ ਖੁਸ਼ ਨਹੀਂ ਹੋ ਸਕਦਾ। ਹਮੇਸ਼ਾ ਉਹ ਬਿਹਤਰ ਤੋਂ ਬਿਹਤਰ ਦੀ ਤਲਾਸ਼ ਵਿੱਚ ਰਹਿੰਦਾ ਹੈ। ਇਨਸਾਨ ਦੇ ਲਾਲਚ ਅਤੇ ਅਤਿਰਿਕਤ ਜਾਣਨ ਦੀ ਇੱਛਾ ਕਦੇ ਵੀ ਖਤਮ ਨਹੀਂ ਹੁੰਦੀ। ਸੁਲਤਾਨ ਕੋਲ ਸਭ ਕੁਝ ਸੀ: ਦੌਲਤ, ਆਰਾਮ, ਪਿਆਰ, ਪਰਿਵਾਰ ਅਤੇ ਇੱਕ ਸੁੰਦਰ ਜ਼ਿੰਦਗੀ। ਪਰ ਫਿਰ ਵੀ ਉਸ ਦੇ ਦਿਲ ਦੀ ਬੇਚੈਨੀ ਉਸ ਨੂੰ ਉਸ ਰਾਜ਼ ਵੱਲ ਖਿੱਚ ਕੇ ਲੈ ਗਈ ਜਿਸ ਦੇ ਖੁਲਾਸੇ ਨੇ ਉਸ ਦੀ ਪੂਰੀ ਖੁਸ਼ਹਾਲੀ ਨੂੰ ਖੋਹ ਲਿਆ। ਇਹ ਕਹਾਣੀ ਸਿਖਾਉਂਦੀ ਹੈ ਕਿ ਜੇਕਰ ਇਨਸਾਨ ਆਪਣੇ ਹਾਲਾਤ ਵਿੱਚ ਸੰਤੁਸ਼ਟ ਰਹੇ ਤਾਂ ਉਹ ਜ਼ਿੰਦਗੀ ਵਿੱਚ ਆਨੰਦ ਮਾਣ ਸਕਦਾ ਹੈ, ਪਰ ਜੇਕਰ ਉਹ ਹਮੇਸ਼ਾ ਹੋਰ ਵੱਧ ਦੀ ਖੋਜ ਵਿੱਚ ਲੱਗਿਆ ਰਹੇ ਤਾਂ ਉਹ ਆਪਣੀਆਂ ਮੌਜੂਦਾ ਖੁਸ਼ੀਆਂ ਵੀ ਗਵਾ ਬੈਠਦਾ ਹੈ। ਜੀਵਨ ਵਿੱਚ ਅਕਲਮੰਦੀ, ਸਬਰ ਅਤੇ ਸੰਤੋਖ ਸਭ ਤੋਂ ਵੱਡਾ ਖਜ਼ਾਨਾ ਹਨ। ਜੋ ਮਨੁੱਖ ਹਮੇਸ਼ਾ ਇਹ ਸੋਚ ਵਿੱਚ ਰਹਿੰਦਾ ਹੈ ਕਿ ਇਸ ਤੋਂ ਵੀ ਚੰਗਾ ਕੀ ਹੋ ਸਕਦਾ ਹੈ, ਆਖਰਕਾਰ ਉਸ ਦੇ ਹੱਥ ਵਿੱਚ ਜੋ ਕੁਝ ਵੀ ਹੁੰਦਾ ਹੈ ਉਹ ਉਸ ਨੂੰ ਵੀ ਗਵਾ ਲੈਂਦਾ ਹੈ।
ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਮਜ਼ੇਦਾਰ, ਸਿੱਖਿਆਦਾਇਕ ਅਤੇ ਦਿਲਚਸਪ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you, ਧੰਨਵਾਦ।